ਰਿੰਪਲ ਸ਼ਰਮਾ ਬਾਈ।
ਕਿੱਥੋਂ ਦੇ ਰਹਿਣ ਵਾਲੇ ਹੋ ਰਿੰਪਲ ਜੀ?
ਆਪਾਂ ਪਟਿਆਲੇ ਦੇ ਹਾਂ ਬਾਈ, ਨਾਲ ਪਿੰਡ ਆਪਣਾ।
ਪਟਿਆਲੇ ਦੇ।
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਮਨਮੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਟਿਆਲੇ ਤੋਂ ਜੀ।
ਕੀ ਜੀ ਆਪਣਾ?
ਕਪਿਲ ਚੱਠਾ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ?
ਪਟਿਆਲੇ ਦੇ ਰਹਿਣ ਵਾਲੇ ਆ, ਆਪਣੀ ਸ਼ਾਪ ਹੈ ਜੀ, ਬਿਜ਼ਨਸ ਹੈ।
ਆਪਣਾ ਮਹਿੰਦਰਪਾਲ ਸਿੰਘ ਜੀ, ਪਟਿਆਲਾ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਕੀ ਕਰਦੇ ਹੋ?
ਆਪਣਾ ਬਿਜ਼ਨਸ ਹੈ ਕੱਪੜੇ ਦਾ।
ਮੇਰਾ ਨਾਮ ਹੈ ਜੀ ਵਿਨੋਦ ਕਪੂਰ,
ਕਿੱਥੋਂ ਦੇ ਰਹਿਣ ਵਾਲੇ ਹੋ ਕਪੂਰ ਸਾਹਿਬ?
ਰਹਿਣ ਵਾਲੇ ਪਟਿਆਲੇ ਦੇ ਹਾਂ।
ਮੇਰਾ ਨਾਮ ਨਵਨੀਤ ਸਿੰਘ ਵੀਰੇ, ਪਟਿਆਲਾ ਵੀਰੇ।
ਕਿੱਥੋਂ ਦੇ ਰਹਿਣ ਵਾਲੇ ਹੋ ਭਾਈ?
ਜੰਮੂ ਕਸ਼ਮੀਰ ਜਿਹੜਾ ਹੈਗਾ ਉਹ ਉਹ ਅਸੀਂ ਕਿਸੇ ਟਾਈਮ ਆ ਉੱਥੇ ਜਿਹੜਾ ਜਾਂਦੇ ਵੇ ਸਾਡੀ ਜਾਨ ਨਿਕਲ ਡਰਦੇ ਤੇ। ਕਿਉਂ ਕਿਉਂ ਡਰਦੇ ਤੇ? ਇਸ ਕਰਕੇ ਨਹੀਂ ਕਿ ਉੱਥੇ ਜਿਹੜੇ ਕਸ਼ਮੀਰੀ ਲੋਕ ਦੇ ਉਹਨਾਂ ਤੋਂ ਸਾਨੂੰ ਡਰ ਥਾ, ਉੱਥੇ ਕੇ ਜਿਹੜੇ ਗੁੰਡੇ ਥੇ ਉਹਨਾਂ ਤੋਂ ਡਰ ਥਾ। ਅਸੀਂ ਪੰਦਰਾਂ ਸਾਲ ਲਗਾਤਾਰ ਅਮਰਨਾਥ ਯਾਤਰਾ ਕਰੀ ਹੈ, ਚੌਦਾਂ ਪੰਦਰਾਂ ਵਾਰੀ ਯਾਤਰਾ ਕਰੀ ਹੈ ਔਰ ਯਾਤਰਾ ਕੇ ਅੰਦਰ ਸਾਨੇ ਉਹ ਟਾਈਮ ਵੀ ਦੇਖਿਆ ਹੈ, ਸਾਡੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਜਾ ਕੇ ਸਿੱਧੀਆਂ ਪਹਿਲਗਾਮ ਸਿਕਿਉਰਿਟੀ ਵਾਲੇ ਏਰੀਏ ਮੈਂ ਜਾਂਦੀ ਹੈ ਦੀ, तो ਪ੍ਰੋਪਰ ਪਹਿਲਗਾਮ ਕੇ ਅੰਦਰ ਨਹੀਂ ਗੱਡੀ ਰੁਕਦੀ थी, ਐਨ ਐਂਡ ਮਾ ਲੈ ਜਾ ਕੇ ਕੋ, ਕੋਈ ਮੰਦਰ ਕੇ ਕੋਲ ਜਗ੍ਹਾ ਬਣੇ ਬਣਾਈ ਵੀ ਥੀ, ਸਾਰੀਆਂ ਬੱਸਾਂ ਉਸ ਮਾ ਵੜ ਜਾਂਦੀ ਥੀਆਂ।
ਪਹਿਲਾਂ ਕਿੱਥੇ ਸੀਗਾ? ਪਹਿਲਾਂ ਕੋਈ India ਨੂੰ ਉਹ ਨਹੀਂ ਕਰਦਾ।
ਬੈਂਕ ਅਕਾਊਂਟ ਜਿਹੜੇ ਹੈਗੇ ਆ ਅੱਜ ਤੱਕ ਗਰੀਬ ਨੂੰ ਪਤਾ ਹੀ ਨਹੀਂ ਥਾ ਕਿਆ ਹੈ ਬੈਂਕ ਅਕਾਊਂਟ, ਕਿਆ ਹੁੰਦਾ। ਜੋ ਉਸਕੇ ਮਾਲਕ ਨੇ ਉਸਨੂੰ ਕੁਛ ਦੇ ਦਿਆ ਉਹ ਉਸਨੇ ਲੈ ਲਿਆ। ਬੈਂਕ ਮਾ ਵੀ ਅਕਾਊਂਟ ਹੁੰਦਾ ਹੈ, ਬੈਂਕ ਮਾ ਵੀ ਜਾਣਾ ਚਾਹੀਦਾ ਆਪਾਂ ਨੂੰ, ਉਹ ਵਿਚਾਰਿਆਂ ਨੇ ਬੈਂਕ ਦੇਖੇ ਹੀ ਨਹੀਂ ਤੇ।
ਪਹਿਲਾਂ ਕਿਉਂ ਹੁੰਦਾ? ਪਹਿਲਾਂ ਆਪਾਂ ਨੂੰ ਚਾਈਨਾ ਵੀ ਅੱਖਾਂ ਦਿਖਾਉਂਦਾ ਸੀ, ਠੀਕ ਹੈ, ਪਾਕਿਸਤਾਨ ਵੀ ਦਿਖਾਉਂਦਾ ਸੀ। ਹੁਣ
ਅੱਜ ਤੱਕ ਜਿਹੜੀਆਂ ਗੌਰਮੈਂਟਾਂ ਸੈਂਟਰ 'ਚ ਬਣੀਆਂ ਹੈ ਉਹਨਾਂ ਨੇ ਸਿਰਫ ਨਾਅਰੇ ਲਗਾਏ ਹੈ ਤੇ ਉਹਨੂੰ ਮੈਨੂੰ ਭੰਬੜ ਭੁੰਜੇ ਮਾ ਪਾਇਆ। ਹੁਣ ਇੱਕ ਚਲੋ ਸਿੰਪਲ ਜੀ ਉਦਾਹਰਨ ਲੈ ਲਓ, ਆਪਾਂ ਗਰੀਬੀ ਹਟਾਓ ਕੀ ਲੈ ਲਓ। ਇਹ ਗਰੀਬੀ ਹਟਾਓ ਦਾ ਨਾਰਾ ਕਦ ਤੋਂ ਸੁਣ ਰਹੇ ਹਾਂ? ਜਦ ਸਰ ਦਸ ਬਾਰਾਂ ਸਾਲ ਕੀ ਉਮਰ ਹੁੰਦੀ ਸੀ, ਚੌਦਾਂ ਸਾਲ ਕੀ, ਤੇਰਾਂ ਸਾਲ ਕੀ ਉਮਰ ਹੁੰਦੀ ਸੀ, ਅੱਜ ਮੇਰੀ ਉਮਰ ਸੱਠ ਪਲੱਸ ਹੈ, ਅੱਜ ਵੀ ਗਰੀਬੀ ਹਟਾਓ। ਭਾਈ ਉਹ ਗਰੀਬਾਂ ਸੱਠ ਸਾਲ ਮਾ ਗਰੀਬੀ ਹਟੀ ਨਹੀਂ ਹੈ।
ਕਿੱਥੇ ਪਹਿਲਾਂ ਦਿੱਲੀ ਜਾਣ ਲਈ ਕੀ ਹੁੰਦਾ ਸੀ? ਆ ਪਟਿਆਲੇ ਤੋਂ ਹੀ ਤੁਸੀਂ ਚਲੇ ਜਾਓ, ਚੰਡੀਗੜ੍ਹ ਜਾਣ ਲਈ ਦੋ ਘੰਟੇ ਲੱਗ ਜਾਂਦੇ ਸੀ, ਬਠਿੰਡੇ ਜਾਣ ਲਈ ਪੰਜ ਪੰਜ ਛੇ ਛੇ ਘੰਟੇ ਲੱਗਦੇ ਸੀ।
ਜਦੋਂ ਦੇ ਮੋਦੀ ਜੀ ਆਏ ਆ, ਮੇਰੇ ਹਿਸਾਬ ਸਿਰ ਦੇਖੋ, ਉਹਨਾਂ ਨੇ ਰਾਮ ਮੰਦਿਰ ਦਾ ਬੜਾ ਵੱਡਾ ਮਸਲਾ ਹੱਲ ਕੀਤਾ, ਉੱਥੇ ਬਣਾਇਆ।
ਜੀ ਮੋਦੀ ਨੇ ਦਸ ਸਾਲ 'ਚ ਬਹੁਤ ਅੱਛਾ ਕੰਮ ਕੀਤਾ, ਬਹੁਤ ਉੱਚੀ ਡਿਵੈਲਪਮੈਂਟ ਕਰਤੀ ਇਹਨੇ, ਗਰੀਬਾਂ ਵਾਸਤੇ ਵੀ ਕੰਮ ਕੀਤੇ ਹੈ, ਹੋਰ ਕਈ ਉਹਨੇ ਫੈਸਿਲਿਟੀ ਦਿੱਤੀਆਂ ਲੋਕਾਂ ਨੂੰ, ਹੋਰ ਬਾਹਰਲੇ ਕੰਟਰੀ ਨਾਲ ਲਿੰਕ ਵਧਾਏ ਉਹਨੇ।
ਪਿਛਲੇ ਮਹੀਨੇ ਗਿਆ ਸੀ ਵੀਰੇ ਜੰਮੂ ਕਸ਼ਮੀਰ, ਉੱਥੇ ਮੈਂ ਦੇਖੀ ਸੜਕਾਂ ਬਣਦੀਆਂ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਿਹੜਾ ਡਿਵੈਲਪਮੈਂਟ ਹੋਈ।
ਹਿੰਦੁਸਤਾਨ ਕੇ ਅੰਦਰ ਇਸ ਟਾਈਮ ਜੋ ਮੌਜੂਦਾ ਪੋਜੀਸ਼ਨ ਹੈਗੀ ਹੈ ਸੈਂਟਰ ਗੌਰਮੈਂਟ ਦੀ, ਜੋ ਕੁਝ ਵੀ ਉਹਨੇ ਕਰਿਆ, ਜੈਸਾ ਵੀ ਕਰਿਆ, ਉਹਦੇ ਵਰਗਾ ਨਾ ਅੱਜ ਤੱਕ ਹੋਇਆ ਨਾ ਹੋਣਾ।
ਕਿ ਚਲੋ ਮੋਦੀ ਸਰਕਾਰ ਤੋਂ ਬਾਅਦ ਜੀ ਐਸ ਟੀ ਲੱਗ ਗਿਆ, ਪਰ ਉਹਦਾ ਫਾਇਦਾ ਵੀ ਹੋਇਆ ਨਹੀਂ। ਟੈਕਸ ਨਹੀਂ ਤਾਂ ਅਲੱਗ ਅਲੱਗ ਹੁੰਦੇ ਸੀਗੇ, ਠੀਕ ਹੈ।
ਬਾਹਰ ਨੇ ਪ੍ਰੇਮ ਪਿਆਰ ਵੀ ਅਮਰੀਕਾ ਨਾਲ ਦੇਖੋ ਕਿੰਨਾ ਸਿਸਟਮ ਵਧੀਆ।
ਆਰਥਿਕ ਵਿਵਸਥਾ ਵੀ ਉੱਪਰ ਉੱਠੀ ਆ।
ਦੋ ਸੌ ਚੌਦਾਂ ਤੋਂ ਬਾਅਦ ਬਹੁਤ ਅੱਛੇ ਕੰਮ ਕੀਤੇ ਹੈ। ਹਾਂ, India ਨੂੰ ਬਹੁਤ ਹਾਈ ਲੈਵਲ 'ਤੇ ਲੈ ਗਏ ਹੈ। ਬਹੁਤ ਕੰਮ ਕੀਤੇ ਲੋਕਾਂ ਵਾਸਤੇ ਵੀ, ਪਬਲਿਕ ਵਾਸਤੇ ਵੀ ਕੀਤੇ ਹੈ। ਹੋਰ ਫੈਸਿਲਿਟੀ ਦਿੱਤੀਆਂ ਲੋਕਾਂ ਨੂੰ, ਲੋਕਾਂ ਦੇ ਕਾਰਡ, ਆਯੁਸ਼ਮਾਨ ਕਾਰਡ ਬਣ ਰਹੇ ਹੈ, ਸਭ ਕੁਝ ਕਰ ਕਰ ਰਹੇ ਹੈ।
ਲੈਵਲ, ਇੰਟਰਨੈਸ਼ਨਲ ਲੈਵਲ ਤੇ ਜਾਈਏ, ਉੱਥੇ ਤਾਂ ਦੇਖੋ India ਦਾ ਨਾਮ ਬਣਿਆ, ਚਮਕਦਾ ਕਿ ਲੋਕ ਹੁਣ India ਦੇ ਨਾਮ ਪਹਿਚਾਨਣ ਲੱਗ ਗਏ।
ਹੁਣ ਰਾਮ ਮੰਦਿਰ ਦਾ ਹੀ ਦੇਖ ਲਓ, ਹੁਣ ਇਹ ਕਿੰਨੇ ਦਿਨਾਂ ਦਾ ਅੜਿਆ ਹੋਇਆ ਸੀ।
ਯੂ ਪੀ ਆਈ ਦਾ ਕੰਮ ਸ਼ੁਰੂ ਕੀਤਾ ਆਨਲਾਈਨ ਮਨੀ, ਠੀਕ ਹੈ ਜੀ, ਸਭ ਤੋਂ ਵੱਡਾ ਡਿਜੀਟਲ ਕੀਤਾ ਜੀ, ਬਿਲਕੁਲ ਕੀਤਾ। ਇਹਨਾਂ ਨੇ ਐਕਸਪ੍ਰੈਸ ਹਾਈਵੇ ਬੜੇ ਵਧੀਆ ਬਣਾਏ ਹੈ। ਸਭ ਤੋਂ ਵੱਡੀ ਗੱਲ ਹੈ ਜਿਹੜੀ ਮੈਂ ਚੀਜ਼ ਦੇਖੀ ਹੈ ਨਾ, ਪਿੰਡਾਂ 'ਚ ਪਾਣੀ ਜ਼ਰੂਰ ਪਹੁੰਚਿਆ, ਬਿਜਲੀ ਵੀ ਪਹੁੰਚੀ।
ਬਿਲਕੁਲ।
ਠੀਕ ਹੈ ਜੀ, ਮੈਂ ਇਹ ਚੀਜ਼ ਤੋਂ ਐਗਰੀ ਹਾਂ। ਮੈਂ ਇਹ ਚੀਜ਼ ਦੇਖੀ ਹੈ ਵੀ ਸਾਡੇ ਦੇਖੋ ਮੇਰੇ ਨਾਲ ਮੇਰੇ ਦੁਕਾਨ ਤੇ ਵਰਕਰ ਵੀ ਕੰਮ ਕਰਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ, ਪਾਣੀ ਹਰ ਇੱਕ ਦੇ ਘਰੇ ਆਇਆ। ਜੇ ਮੋਦੀ ਜੀ ਨੇ ਘਰ ਘਰ ਦੇ ਵਿੱਚ ਗੈਸ ਚੁੱਲ੍ਹੇ ਪਹੁੰਚਾਏ ਵੀ, ਸਿੱਧੀ ਜੀ ਗੱਲ, ਔਰ ਪਾਣੀ ਵੀ ਪਹੁੰਚਾਇਆ, ਲਾਈਟ ਵੀ ਪਹੁੰਚਾਏ, ਇਹ ਤਾਂ ਤਿੰਨ ਨਾ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀਆਂ ਨੈਸੈਸਿਟੀ ਹੈ।
ਇਹਨੇ ਹਰ ਗਰੀਬ ਕਾ ਬੈਂਕ ਅਕਾਊਂਟ ਖੁਲਾ ਦਿਆ। ਔਰ ਫਿਰ ਤੁਸੀਂ ਤਰੱਕੀ ਤਰੱਕੀ ਦੇਖੋ ਤੁਸੀਂ ਕਿ ਜਿਹੜੀਆਂ ਰੋਡਸ ਹੈਗੀਆਂ, ਕਿਸੇ ਵੀ ਸਟੇਟ ਕੇ ਅੰਦਰ ਦੇਖ ਲਓ, ਪੂਰੇ India ਕੇ ਅੰਦਰ ਇਹਨੇ ਨਕਸ਼ਾ ਬਦਲ ਕੇ ਰੱਖ ਦਿਆ।
ਪਟਿਆਲੇ ਦੀ ਸਿਸਟਮ ਵਧੀਆ ਬਣ ਰਿਹਾ ਜੀ, ਪਟਿਆਲੇ ਦਾ ਸਿਸਟਮ ਤਰੱਕੀ ਤਾਂ ਹੋਈ ਆ ਨਾ ਜੀ। ਦੇਖੋ ਕਿੰਨੇ ਪੁਲ ਬਣਾਤੇ ਆ। ਹੁਣ ਤੁਸੀਂ ਬੱਸ ਸਟੈਂਡ 'ਤੇ ਦੇਖ ਲਓ, ਥੱਲੇ ਦੀ ਉਹ ਕੱਢਤਾ, ਰਸ਼ ਕਿੰਨਾ ਹੁੰਦਾ ਸੀ ਪਹਿਲਾਂ। ਬੱਸ ਸਟੈਂਡ ਬਾਹਰ ਕੱਢਤਾ, ਕਿੰਨੇ ਟ੍ਰੈਫਿਕ ਘੱਟ ਗਈ। ਦੁੱਖ ਨਿਵਾਰਨ ਲੰਘਿਆ ਨਹੀਂ ਜਾਂਦਾ ਸੀ ਪੰਚਮੀ ਨੂੰ, ਇੱਕ ਇੱਕ ਘੰਟਾ ਵੀ ਮੈਂ ਟ੍ਰੈਫਿਕ 'ਚ ਖੜ੍ਹਿਆ ਦੁੱਖ ਨਿਵਾਰਨ।
ਸਾਰੇ ਲਿੰਕ ਨੇ ਬਣਾਇਆ ਬਾਹਰ, ਸਾਰੇ ਕਈ ਕੰਟਰੀ ਨਾਲ ਇਹਨੇ ਬਹੁਤ ਅੱਛੇ ਦੋਸਤ ਬਣਾਏ ਆਪਣੇ। ਹਾਂ, ਜਿੱਥੇ ਵੀ ਜਾਂਦਾ ਇਹਦਾ ਅੱਛਾ ਸਵਾਗਤ ਹੁੰਦਾ ਇਹਦਾ।
ਅੰਦਰ ਲੇਬਰ ਕੰਮ ਕਰਦੀ ਹੈ ਨਾ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਸਾਨੂੰ ਘਰ ਮਿਲੇ ਹੈ, ਉਹਨਾਂ ਨੂੰ ਨੈਚੁਰਲੀ ਘਰ ਮਿਲੇ ਉਹਨਾਂ ਨੂੰ। ਉਹ ਕੋਈ ਦੋ ਉਸ 'ਚ ਦੋ ਕੋਈ ਦੋ ਰਾਏ ਨਹੀਂ ਉਸ 'ਚ। ਕੀਤੇ ਆ, ਹਾਂ, ਕੰਮ ਕੀਤੇ ਉਹਨਾਂ ਨੇ।
ਅੱਜ ਤੱਕ ਸਟੇਟਾਂ ਜਿਹੜੀਆਂ ਹੈਗੀਆਂ, ਉਹ ਸੈਂਟਰ ਦੀ ਪਾਵਰ ਨਾਲ, ਸੈਂਟਰ ਜੋ ਕਰ ਰਿਹਾ ਉਸਕੀ ਪਾਵਰ ਕੇ ਨਾਲ ਉਹ ਆਪਣਾ ਗੱਡੀ ਚਲਾ ਰਹੇ ਹੈ ਔਰ ਉਹ ਚਾਹੁੰਦੇ ਕਿ ਨਾਮ ਸਾਡਾ ਹੋ ਜਾਵੇ, ਸਟੇਟ ਕਾ ਹੋ ਜਾਵੇ। ਭਾਈ ਨਹੀਂ।
ਹਰ ਇੱਕ ਕੰਮ ਹੈ ਭਾਜੀ ਉਹਨਾਂ ਦਾ, ਗਲੀਆਂ ਪੱਕੀਆਂ ਕਰਾਉਣ ਤੱਕ, ਟਾਈਲਾਂ ਲਵਾਉਣ ਤੱਕ, ਠੀਕ ਹੈ ਜੀ।
ਡਿਜੀਟਲ India ਤੋਂ ਬਾਅਦ ਦੇਖੋ, ਇੱਕ ਤਾਂ ਔਨਲਾਈਨ ਕੰਮ ਵਧਿਆ ਵੀ ਹੈ, ਫਾਇਦਾ ਹੀ ਹੋ ਰਿਹਾ ਗਰੀਬਾਂ ਲਈ ਹੈ। ਦੇਖੋ, ਉਹਨੇ ਮੋਦੀ ਜੀ ਨੇ ਇੱਕ ਮੇਨ ਆਪਣੇ ਮੈਡੀਕਲ ਦੇ ਵਿੱਚ ਹੈ, ਉਹਨਾਂ ਦਾ ਇੱਕ ਕਾਰਡ ਬਣਾਇਆ ਪਿਆ, ਜੋ ਮੈਨੂੰ ਮੈਂ ਦੇਖਿਆ ਕਿ ਉਹਦੇ ਵਿੱਚ ਆਯੁਸ਼ਮਾਨ ਕਾਰਡ ਦੇ ਵਿੱਚ ਬੈਨੀਫਿਟ ਹੀ ਹੈ, ਪੰਜ ਲੱਖ ਰੁਪਏ ਤੱਕ ਦਾ ਉਹਨਾਂ ਦਾ ਸਾਰਾ ਕੁਝ ਕਵਰ ਹੋ ਹੀ ਰਿਹਾ, ਉਹਦਾ ਬੈਨੀਫਿਟ ਹੀ ਹੋ ਰਿਹਾ। ਪਹਿਲਾਂ ਕਿੱਥੇ ਹੋ ਰਿਹਾ ਸੀ? ਠੀਕ ਹੈ, ਅੱਜ ਦੇ ਟਾਈਮ 'ਤੇ ਹੋਮ ਲੋਨ 'ਤੇ ਵੀ ਸਬਸਿਡੀ ਮਿਲ ਰਹੀ ਹੈ, ਤਾਂ ਉਹ ਗਰੀਬਾਂ ਲਈ ਵੀ ਹੈ। ਕੋਈ ਹੋਮ ਲੋਨ ਲੈ ਰਿਹਾ ਤੇ ਲੱਖ ਡੇਢ ਲੱਖ ਰੁਪਏ ਉਹਨੂੰ ਸਬਸਿਡੀ ਮਿਲ ਰਹੀ ਹੈ। ਪਹਿਲਾਂ ਕਿਹੜੀ ਸਰਕਾਰ ਦੇ ਰਹੀ ਸੀ? ਨਹੀਂ ਦੇ ਰਹੀ ਸੀ ਨਾ।
ਲੋਕਾਂ ਜਿਹੜਾ ਗਰੀਬਾਂ ਕਿਸਾਨਾਂ ਵਾਸਤੇ ਵੀ ਹੋਰ ਮਤਲਬ ਕਿ ਬਣਾਇਆ, ਪੈਸੇ ਪਾਉਂਦੇ ਕਿਸਾਨਾਂ ਦੇ ਪਾਏ ਕਾਰਡ ਬਣਾਏ ਹੈ, ਹੋਰ ਜਿਹੜੇ ਮਕਾਨਾਂ ਦੇ ਵੀ ਕਰਿਆ ਕੰਮ।
ਹੋਰ ਜਿਹੜੇ ਆਯੁਸ਼ਮਾਨ ਕਾਰਡ ਬਣਾਏ ਬਣ ਰਹੇ ਹੈ, ਇਹ ਵਾਲੇ ਘੱਟ ਵਿਆਜ 'ਤੇ ਲੋਨ ਦੇ ਰਹੇ ਹੈਗੇ ਹੈ, ਮਕਾਨ ਵੀ, ਮਕਾਨਾਂ ਵਾਸਤੇ ਵੀ, ਕਾਰੋਬਾਰ ਵਾਸਤੇ ਵੀ।
ਜਨ ਧਨ ਯੋਜਨਾ, ਬੱਚ- ਬੇਟੀ ਪੜ੍ਹਾਓ ਯੋਜਨਾ, ਉਹ ਕੁਝ ਐਸੇ ਐਸੇ ਬੜੇ ਇਹਨਾਂ ਨੇ ਕੰਮ ਕਰੇ ਆ ਜਿਹਦੇ ਨਾਲ ਉਹ ਸਾਰੀ ਗਰੀਬਾਂ ਨੂੰ ਸਪੋਰਟ ਹੈ।
ਇਹ ਬਹੁਤ ਅੱਛੀ ਚੱਲ ਰਹੀ ਅੱਗੇ ਨਾਲੋਂ ਜੀ, ਅੱਗੇ ਬਹੁਤ ਅੱਛਾ ਕੰਮ ਹੋ ਹੋ ਰਿਹਾ। ਸਭ ਟ੍ਰੇਨਾਂ ਵੀ, ਕਈ ਮੈਟਰੋ ਨਵੀਂ ਚਲਾਈਆਂ ਨੇ, ਹੋਰ ਕਈ ਨੇ ਕੰਮ ਕੀਤੇ ਹੈਗੇ ਨੇ। ਸੜਕਾਂ ਵੀ ਬਹੁਤ ਬਣ ਰਹੀਆਂ, ਬਣੀਆਂ, ਬਣ ਬਣ ਵੀ ਰਹੀਆਂ। ਅੱਗੇ ਨਾਲੋਂ ਬਹੁਤ India ਤਰੱਕੀ 'ਤੇ ਹੈ, ਐਸੀ ਗੱਲ ਨਹੀਂ।
ਅੱਜ ਜਿੰਨੀਆਂ ਸੜਕਾਂ ਬਣੀਆਂ ਪੰਜਾਬ ਦੇ ਅੰਦਰ, ਇਹ ਕਿਹਨੇ ਬਣਾਈਆਂ? ਇਹ ਸਟੇਟ ਗਵਰਨਮੈਂਟ ਨੇ ਨਹੀਂ ਬਣਾਈਆਂ, ਇਹ ਸੈਂਟਰ ਗਵਰਨਮੈਂਟ ਨੇ ਬਣਾਈਆਂ। ਸੜਕਾਂ ਦੇਖਦੇ ਆ, ਆ ਜਿਹੜੀਆਂ ਫੋਰ ਲੇਨ ਬਣਾ ਦੀਆਂ, ਸਿਕਸ ਲੇਨ ਬਣਾ ਦੀਆਂ, ਮੁੰਬਈ ਕੇ ਅੰਦਰ ਸਮੁੰਦਰ ਕੇ ਉੱਪਰ ਹੀ ਉਹ ਪੁਲ ਬਣਾ ਦਿਆ, ਇੱਕ ਉਹ ਜਿਹਲਮ ਨਦੀ ਕੇ ਉੱਪਰ ਪੁਲ ਬਣਾ ਦਿਆ। ਬਾਊ ਜੀ, ਇਹ ਗੱਲਾਂ ਕਹਾਂ ਹੋਈਆਂ ਦੀਆਂ?
ਆਰਥਿਕ ਵਿਵਸਥਾ ਨਾ ਬਹੁਤ ਗੱਲਬਾਤ ਹੈ, ਕੋਈ ਟੱਕਰ 'ਚ ਹੈ ਹੀ ਨਹੀਂ ਜੋ ਮੋਦੀ ਦੇ ਬਰਾਬਰ ਖੜ ਸਕੇ, ਕੰਮ ਕਰ ਸਕੇ ਜੀ, ਹੈ ਨਹੀਂ ਕੋਈ।
ਜਿਵੇਂ ਮੋਦੀ ਸਾਹਿਬ ਦੀ ਇੱਕ ਫੇਸ ਦੀ ਵੈਲਿਊ ਹੈ, ਉਹਨਾਂ ਦੇ ਕੰਪੀਟੀਸ਼ਨ 'ਚ ਕੋਈ ਹੋਰ ਫੇਸ ਨਹੀਂ ਹੈ।
ਜਿਹੜੀ ਪਿਛਲੇ ਦਸ ਸਾਲਾਂ ਤੋਂ ਹੈ, ਉਹੀ ਹੈ BJP.
ਨਰਿੰਦਰ ਮੋਦੀ ਦੇ ਮੁਕਾਬਲੇ 'ਚ ਕੋਈ ਹੈ ਨਹੀਂ। ਮੋਦੀ ਨੂੰ ਮੌਕਾ ਜਿਹੜਾ ਦਿਆ ਜਾਏਗਾ, ਉਸਕਾ ਰੀਜ਼ਨ ਬਿਹਾਈਂਡ ਇਹੀ ਹੈ ਕਿ ਜਿਹੜਾ ਸੱਤਰ ਸਾਲ ਮਾ ਨਹੀਂ ਕੰਮ ਹੋਇਆ, ਉਹ ਦਸ ਸਾਲ ਮਾ ਹੋਇਆ।
ਸਰਕਾਰ ਮੋਦੀ ਸਾਹਿਬ ਦੀ ਆਊਗੀ ਵੀਰੇ, ਇਸ 'ਚ ਕੋਈ ਦੋ ਰਾਏ ਨਹੀਂ ਗੀ, ਪਰ ਹਾਂ, ਆ ਜਾਏਗੀ।
ਸਰਕਾਰ ਭਾਜਪਾ ਦੀ ਦੇਖੋ, ਪੂਰੀ ਚਾਂਸਿਸ ਹੈਗੇ, ਸੌ ਪਰਸੈਂਟ ਹੈਗੇ ਨੇ। ਹਾਂਜੀ ਹਾਂ।
ਕਿਹੜੀ ਆ ਰਹੀ ਹੈ?
BJP ਹੈ।
ਤੀਜੀ ਵਾਰ ਦੀ।
ਸੈਂਟਰ 'ਚ ਆਏਗੀ ਜੀ, ਮੋਦੀ ਆਏਗਾ, BJP.